ਹੈਲੋ, ਹਾਂਜੀ, ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? ਵਧੀਆ? ਹਾਂਜੀ, ਦੇਖੋ ਸਵੇਰ ਹੋ ਗਈ ਹੈ ਤੇ ਆਪਾਂ ਉੱਠ ਗਏ ਹਾਂ ਜੀ। ਤੇ ਅੱਜ ਮੌਸਮ ਵੀ ਖਰਾਬ ਹੋ ਰਿਹਾ, ਹਵਾ ਚੱਲ ਰਹੀ ਹੈ ਬਹੁਤ ਜ਼ਿਆਦੀ, ਹਨਾ। ਤੇ ਦੇਖੋ ਮੈਂ ਤੁਹਾਨੂੰ ਦਿਖਾਉਣੀ ਆ, ਮੇਰੀ ਸੁਪਰੀਆ ਵੀ ਉੱਠ ਖੜੀ ਤੇ ਉਹ ਸਟੱਡੀ ਕਰ ਰਹੀ ਹੈ ਜੀ, ਪੜ੍ਹਾਈ, ਪੇਪਰ ਹੈ ਉਹਦਾ ਅੱਜ। ਦੇਖੋ।
ਹੈਲੋ।
ਪੜ੍ਹਾਈ ਕਰ ਰਹੀ ਹੈ ਜੀ ਸੁਪਰੀਆ ਸਵੇਰੇ ਸਵੇਰੇ। ਟਾਈਮ ਦੇਖੋ ਸਵੇਰ ਦਾ ਸੱਤ ਵੱਜ ਗਏ ਸਵੇਰ ਦੇ। ਹਾਂਜੀ, ਦੇਖੋ ਜੀ, ਮੈਂ ਲੱਗੀ ਆ ਜੀ ਬੱਚਿਆਂ ਵਾਸਤੇ ਬਣਾਉਣ ਨਾਸ਼ਤਾ, ਕਿਉਂਕਿ ਬੱਚਿਆਂ ਨੇ ਜਾਣਾ ਜੀ ਸਕੂਲ, ਤਾਂ ਕਰਕੇ ਆਪਾਂ ਉਹਨਾਂ ਵਾਸਤੇ ਨਾਸ਼ਤਾ ਬਣਾਉਣੇ ਆ। ਚਾਹ ਤਾਂ ਮੈਂਨੇ ਬਣਾ ਕੇ ਰੱਖ ਲਈ ਤੇ ਨਾਲੇ ਮੈਂ ਤੁਹਾਨੂੰ ਦਿੰਨੀ ਇੱਕ ਨਿਊ ਰੈਸਪੀ, ਠੀਕ ਹੈ ਜੀ। ਇਹ ਗੁਜਰਾਤੀ ਰੈਸਪੀ ਹੈ ਜੀ, ਇਹਦਾ ਨਾਮ ਹੈਗਾ ਜੀ ਢੋਕਲਾ, ਜੋ ਗੁਜਰਾਤ 'ਚ ਜ਼ਿਆਦਾ ਬਣਾਇਆ ਤੇ ਖਾਇਆ ਜਾਂਦਾ ਹੈ। ਹਾਂਜੀ, ਇਹ ਥੋੜੇ ਜਿਹੇ ਸਮਾਨ ਨਾਲੇ ਬਣ ਕੇ ਤਿਆਰ ਹੋ ਜਾਂਦਾ ਤੇ ਖਾਣ 'ਚ ਬਹੁਤ ਵਧੀਆ ਲੱਗਦਾ ਹੈ। ਠੀਕ ਹੈ, ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹਨੂੰ ਆਪਾਂ ਘਰੇ ਆਪਣੇ ਕਿਵੇਂ ਬਣਾ ਸਕਦੇ ਹਾਂ ਤੇ ਕਿਹੜੀ ਕਿਹੜੀ ਇਹ 'ਚ ਚੀਜ਼ ਪਊਗੀ, ਕਿਹੜੇ ਕਿਹੜੇ ਸਮਾਨ ਨਾਲ ਇਹ ਤਿਆਰ ਹੋ ਜਾਊਗੀ। ਠੀਕ ਹੈ ਜੀ, ਅੱਜ ਮੈਂ ਤੁਹਾਨੂੰ ਦਿਖਾਉਣੀ ਆ ਵੀ ਢੋਕਲੇ ਦਾ ਸਮਾਨ ਮੈਂਨੇ ਕਿਵੇਂ ਤਿਆਰ ਕਰ ਰੱਖਿਆ ਤੇ ਮੈਂ ਇਹ 'ਚ ਕੀ ਕੀ ਪਾਉਂਗੀ। ਦੇਖੋ ਜੀ, ਮੈਂਨੇ ਢੋਕਲੇ ਦਾ ਸਮਾਨ ਕਰ ਲਿਆ ਤਿਆਰ। ਆ ਦੇਖੋ, ਸਭ ਤੋਂ ਪਹਿਲਾਂ ਆਪਾਂ ਲੈ ਲਈ ਸੂਜੀ। ਇਹ ਬਰੀਕ ਸੂਜੀ ਹੈ ਜੀ, ਜੇ ਮੋਟੀ ਸੂਜੀ ਹੋਵੇ ਥੋੜੀ ਜਿਹੀ, ਤੁਸੀਂ ਇਹਨੂੰ ਗ੍ਰਾਈਂਡ ਕਰ ਲਿਓ, ਪੀਸ ਲਿਓ। ਠੀਕ ਹੈ ਜੀ। ਤੇ ਆਪਾਂ ਲੈ ਲਈ ਦਹੀਂ, ਇਹ ਘਰ ਦੀ ਬਣੀ ਹੋਈ ਫਰੈਸ਼ ਦਹੀਂ ਹੈ ਜੀ, ਜ਼ਿਆਦਾ ਖੱਟੀ ਨਹੀਂ ਹੋਣੀ ਚਾਹੀਦੀ। ਤੇ ਨਮਕ ਤੇ ਹਲਦੀ ਤੇ ਆ ਆਪਣੇ ਥੋੜੇ ਜਿਹੇ ਮਸਾਲੇ, ਇਹ ਆਪਣੀ ਰਾਈ, ਇਹ ਵੀ ਆਪਾਂ ਪਾਵਾਂਗੇ, ਇਹਦੇ ਨਾਲ ਟੇਸਟ ਵਧੀਆ ਆਊਗਾ ਢੋਕਲੇ ਦਾ। ਦੋ ਹਰੀਆਂ ਮਿਰਚਾਂ, ਪੰਜ ਸੱਤ ਕੜੀ ਪੱਤੇ, ਇੱਕ ਕਿੰਨੂ। ਠੀਕ ਹੈ ਜੀ, ਇਹ ਵੀ ਢੋਕਲੇ 'ਚ ਪਊਗਾ। ਤੇ ਮੈਂ ਤੁਹਾਨੂੰ ਹੁਣ ਢੋਕਲੇ ਦਾ ਘੋਲ ਬਣਾ ਕੇ ਦਿਖਾਉਣੀ ਆ ਵੀ ਪੇਸਟ ਕਿੱਦਾਂ ਤਿਆਰ ਕਰਨਾ ਹੈ। ਆ ਜਾਓ ਜੀ, ਮੈਂ ਤੁਹਾਨੂੰ ਦੱਸਾਂ। ਹਾਂਜੀ, ਦੇਖੋ ਜੀ, ਆਪਾਂ ਇੱਕ ਐਵੇਂ ਦਾ ਲੈ ਲੈਂਦੇ ਆ ਡੋਂਗਾ, ਠੀਕ ਹੈ ਜੀ। ਤੇ ਇਹ 'ਚ ਆਪਾਂ ਪਾ ਲਾਂਗੇ ਆਪਣੀ ਸੂਜੀ। ਸੂਜੀ ਪਾਉਣ ਤੋਂ ਬਾਅਦ ਆਪਾਂ ਇਹ 'ਚ ਕੱਟ ਲਾਂਗੇ ਆਪਣੀਆਂ ਹਰੀਆਂ ਮਿਰਚਾਂ ਬਰੀਕ ਬਰੀਕ। ਆਪਾਂ ਦੋਏ ਮਿਰਚਾਂ ਕੱਟ ਲੈਂਦੇ ਹਾਂ ਇਹ 'ਚ, ਕਿਉਂਕਿ ਇਹ 'ਚ ਲਾਲ ਮਿਰਚ ਨਹੀਂ ਪੈਂਦੀ, ਇਹ 'ਚ ਹਰੀ ਮਿਰਚ ਹੀ ਪਊਗੀ। ਜੇ ਤੁਹਾਨੂੰ ਜ਼ਿਆਦਾ ਤਿੱਖੀ ਲੱਗੂਗੀ ਤੁਸੀਂ ਇੱਕ ਪਾ ਲਿਓ, ਘੱਟ ਪਾ ਲਿਓ ਜੀ। ਵੈਸੇ ਇਹ ਜ਼ਿਆਦੀਆਂ ਕੌੜੀਆਂ ਨਹੀਂ ਹੈਗੀਆਂ। ਹਾਂਜੀ, ਹੁਣ ਆਪਾਂ ਪਾ ਲਾਂਗੇ ਜੀ ਦਹੀਂ। ਤਿੰਨ ਚਾਰ ਚਮਚੇ ਮੈਂਨੇ ਦਹੀਂ ਦੇ ਪਾ ਲਏ ਤੇ ਨਾਲ ਹੀ ਥੋੜਾ ਜਿਹਾ ਨਮਕ।
ਥੋੜੀ ਜਿਹੀ ਚ ਆਪਾਂ ਹਲਦੀ ਪਾ ਲਾਂਗੇ ਜੀ ਕਲਰ ਵਾਸਤੇ, ਵੀ ਇਹਦਾ ਕਲਰ ਚੇਂਜ ਹੋ ਜੇ। ਦੇਖੋ, ਇੰਨੀ ਕੁ ਪਾ ਲਿਓ ਥੋੜੀ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਇਸ 'ਚ ਪਾਵਾਂਗੇ ਜੀ ਤੜਕਾ। ਹਾਂਜੀ, ਦੇਖੋ ਮੈਂ ਗੈਸ ਚਾਲੂ ਕਰਦੀ ਹਾਂ ਤੇ ਨਾਲ ਹੀ ਆਪਾਂ ਇੱਕ ਫਰਾਈ ਪੈਨ ਲੈ ਲੈਂਦੇ ਹਾਂ। ਇਹ 'ਚ ਆਪਾਂ ਪਾ ਲਾਂਗੇ ਦੋ ਤਿੰਨ ਚਮਚੇ ਤੇਲ ਦੇ। ਠੀਕ ਹੈ ਜੀ, ਦੋ ਤਿੰਨ ਕੁ ਚਮਚੇ ਆਇਲ ਦੇ ਪਾ ਲਏ ਮੈਨੇ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਆਪਣੀ ਰਾਈ। ਆਪਣਾ ਇੱਕ ਚਮਚ ਰਾਈ ਦਾ ਪਾ ਦਾਂਗੇ, ਛੋਟਾ ਚਮਚ।
ਐਨੀ ਛੇਤੀ ਕਿੱਥੇ ਆ ਗਏ ਉਹ? ਆਉਰੀ ਹੈ, ਅੰਦਰ ਨਹੀਂ ਹੈਗੀ, ਅੰਦਰ ਨਹੀਂ ਹੈਗੀ।
ਦੇਖੋ, ਰਾਈ ਤੋਂ ਬਾਅਦ ਆਪਾਂ ਪਾ ਦਿੰਦੇ ਹਾਂ ਆਪਣਾ ਕੜੀ ਪੱਤਾ ਤੇ ਆਪਾਂ ਢੱਕ ਦਿੰਦੇ ਹਾਂ। ਛਿੱਟੇ ਜਿਹੇ ਪੈਂਦੇ ਨੇ। ਤੇ ਗੈਸ ਕਰਤਾ ਮੈਨੇ ਬੰਦ। ਠੀਕ ਹੈ ਜੀ। ਦੇਖੋ, ਆਪਣਾ ਤੜਕਾ ਬਣ ਕੇ ਹੋ ਗਿਆ ਤਿਆਰ। ਤੇ ਹੁਣ ਆਪਾਂ ਇਹਨੂੰ ਪਾ ਦਾਂਗੇ ਆਪਣੇ ਢੋਕਲੇ ਵਾਲੇ ਪੇਸਟ 'ਚ। ਦੇਖੋ, ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ। ਹਾਂਜੀ, ਦੇਖੋ ਜੀ, ਆਪਾਂ ਨੇ ਇਹ 'ਚ ਤੜਕਾ ਪਾਤਾ ਆਪਣੀ ਸੂਜੀ 'ਚ ਤੇ ਇਹਨੂੰ ਆਪਾਂ ਸਾਰੀ ਨੂੰ ਮਿਕਸ ਕਰ ਲੈਂਦੇ ਆ। ਹੁਣ ਆਪਾਂ ਇਹ 'ਚ ਥੋੜਾ ਥੋੜਾ ਪਾਣੀ ਪਾਵਾਂਗੇ।
ਗੁਰਚਰਨ ਸੋਹਣਾ
ਕੱਟ ਗਿਆ। ਹਾਂਜੀ, ਫੋਨ ਆ ਗਿਆ ਸੀ ਜੀ ਵਿੱਚ ਦੀ ਸੁਪ੍ਰਿਆ ਦੇ ਸਰ ਦਾ। ਤੇ ਦੇਖੋ, ਆਪਾਂ ਨੇ ਘੋਲ ਚ ਇੰਨਾ ਕੁ ਪਾਣੀ ਪਾਉਣਾ ਹੈ। ਦੇਖੋ ਜੀ, ਇਹਨੂੰ ਆਪਾਂ ਦੋ ਕੁ ਮਿੰਟ ਰੈਸਟ ਤੇ ਰੱਖ ਦਿੰਨੇ ਆ, ਸੂਜੀ ਫੁੱਲ ਜੂਗੀ ਆਪਣੀ। ਦੋ ਮਿੰਟ ਆਪਾਂ ਇਹਨੂੰ ਢੱਕ ਕੇ ਰੱਖ ਦਿੰਨੇ ਆ ਆਪਣੇ ਪੇਸਟ ਨੂੰ, ਠੀਕ ਹੈ ਜੀ। ਤੇ ਇਹ ਤੋਂ ਬਾਅਦ ਇਹਨੂੰ ਦੋ ਕੁ ਮਿੰਟ ਲੱਗਣ ਦੋ, ਮੈਂ ਤੁਹਾਨੂੰ ਦੱਸਦੀ ਆ ਵੀ ਪਾਣੀ ਇਹ 'ਚ ਆਪਾਂ ਪਾਣੀ ਪਾ ਕੇ ਭਾਫ ਨਾ ਬਣਾਵਾਂਗੇ। ਚ ਆਪਾਂ ਪਾ ਲਾਂਗੇ ਜੀ ਇੱਕ ਡੇਢ ਗਲਾਸ ਪਾਣੀ ਦਾ ਤੇ ਇਹਨੂੰ ਆਪਾਂ ਰੱਖ ਲਾਂਗੇ ਗੈਸ ਤੇ। ਹਾਂਜੀ, ਆਪਾਂ ਗੈਸ ਚਾਲੂ ਕਰ ਲਾਂਗੇ ਤੇ ਆਪਣਾ ਪਾਣੀ ਵਾਲਾ ਪਤੀਲਾ ਇਹ ਤੇ ਰੱਖ ਦਿੰਨੇ ਆ। ਇਹ ਚ ਬਣਾਵਾਂਗੇ ਜੀ ਆਪਾਂ ਢੋਕਲਾ। ਤੇ ਇਹ ਚ ਆਪਾਂ ਰੱਖ ਦਿੰਨੇ ਆ ਆਪਣਾ ਆਹ ਵਾਲਾ ਕੱਦੂਕਸ। ਸੁਪਰੀਆ, ਦੋ ਮਿੰਟ ਲੱਗਣਗੇ, ਖੜ ਜਾ ਪੁੱਤ। ਹੁਣ ਇਹਨੂੰ ਆਪਾਂ ਢੱਕ ਦਿੰਨੇ ਆ ਉੱਤੋਂ ਪਲੇਟ ਨਾਲ।
ਠੀਕ ਹੈ ਜੀ, ਦੋ ਮਿੰਟ ਪਾਣੀ ਗਰਮ ਹੋਣ ਦਿਓ। ਦੇਖੋ ਜੀ, ਆਪਣਾ ਸੂਜੀ ਦਾ ਘੋਲ ਐਵੇਂ ਬਣ ਕੇ ਤਿਆਰ ਹੋ ਗਿਆ। ਦੇਖੋ ਕਿੰਨੀ ਸੋਹਣੀ ਸੂਜੀ ਫੁੱਲ ਗਈ। ਤੇ ਹੁਣ ਆਪਾਂ ਇੱਥੇ ਇੱਕ ਪਾ ਦਾਂਗੇ ਜੀ ਇਨੂ। ਦੇਖੋ, ਮੈਂਨੇ ਇਨੂ ਦੀ ਪੂਰੀ ਪਾਤੀ ਤੇ ਇਹਨੂੰ ਆਪਾਂ ਹੁਣ ਐਵੇਂ ਮਿਕਸ ਕਰ ਦਿੰਦੇ ਹਾਂ। ਦੇਖੋ, ਆਪਣਾ ਬੈਟਰ ਫੁੱਲ ਗਿਆ, ਬੈਟਰ ਬਣ ਕੇ ਤਿਆਰ ਹੋ ਗਿਆ ਜੀ। ਤੇ ਹੁਣ ਆਪਾਂ ਨੇ ਨਾ ਇੱਕ ਐਵੇਂ ਜਿਹਾ ਲੈ ਲੈਣਾ ਬਰਤਨ, ਹੁਣ ਤੁਸੀਂ ਚੰਗੀ ਤਰ੍ਹਾਂ ਗਰੀਸ ਕਰ ਲਿਓ ਐਵੇਂ ਤੇਲ ਲਾ ਕੇ, ਆਇਲ ਲਾ ਕੇ। ਆਪਾਂ ਇਹਨੂੰ ਬਸ ਰੱਖਣਾ ਨਹੀਂ ਹੈਗਾ, ਇਹਨੂੰ ਨਾਲ ਦੀ ਨਾਲ ਹੀ ਆਪਾਂ ਨੇ ਪਾ ਦੇਣਾ ਜੀ ਇਸ ਤਰ੍ਹਾਂ। ਠੀਕ ਹੈ ਜੀ। ਤੇ ਆ ਮੇਰੇ ਕੋਲ ਦੇਖੋ ਥੋੜਾ ਜਿਹਾ ਸੁੱਕਾ ਹੋਇਆ ਕੜੀ ਪੱਤਾ, ਤੇ ਮੈਂ ਥੋੜੀ ਜਿਹੀ ਨਾ ਸਜਾਵਟ ਜੀ ਕਰ ਦਿੰਨੀ ਆ। ਤੇ ਬਸ ਹੁਣ ਆਪਾਂ ਇਹਨੂੰ ਨਾਲ ਦੀ ਨਾਲ ਆਪਾਂ ਇਹਨੂੰ ਦੇਖੋ ਭਾਫਾ ਮਾਰ ਰਿਹਾ ਕਿਵੇਂ ਪਾਣੀ ਆਪਣਾ ਇਹ 'ਚ ਰੱਖ ਦਾਂਗੇ ਜੀ ਆਪਾਂ ਹੌਲੀ ਜਿਹੀ। ਦੇਖੋ, ਇਹਨੂੰ ਆਪਾਂ ਪਲੇਟ ਨਾਲ ਢੱਕ ਦਿੰਨੇ ਆ। ਇਹਨੂੰ ਪੰਜ ਸੱਤ ਮਿੰਟ ਲੱਗ ਜਾਣਗੇ ਬਣਨ ਤੇ। ਠੀਕ ਹੈ ਜੀ, ਇਹਨੂੰ ਬਣਨ ਤੋਂ ਤਿਆਰ ਹੋਣ ਤੋਂ ਮੈਂ ਫੇਰ ਤੁਹਾਨੂੰ ਦਿਖਾਉਣੀ ਆ। ਦੇਖੋ ਜੀ, ਮੈਂ ਪੰਜ ਸੱਤ ਮਿੰਟ ਹੋ ਗਏ। ਦੇਖੋ, ਆਪਾਂ ਇਹਨੂੰ ਸੈਂਟਰ 'ਚ ਦੇਖਦੇ ਆਂ ਵੀ ਕੱਚਾ ਤਾਂ ਨਹੀਂ। ਹੁਣ ਤਾਂ ਬਣ ਗਿਆ ਜੀ, ਬਸ ਇੱਕ ਦੋ ਮਿੰਟ ਹੋਰ ਲੱਗ ਜਾਣ ਦਿੰਦੇ ਆ। ਠੀਕ ਹੈ ਜੀ, ਫਿਰ ਮੈਂ ਤੁਹਾਨੂੰ ਮੈਂ ਪਲੇਟ 'ਚ ਕੱਢ ਕੇ ਦਿਖਾ। ਹਾਂਜੀ, ਦੇਖੋ ਆਪਣਾ ਢੋਕਲਾ ਬਣ ਕੇ ਹੋ ਗਿਆ ਤਿਆਰ। ਤੇ ਆਪਾਂ ਗੈਸ ਬੰਦ ਕਰ ਦਿੰਨੇ ਆ। ਹੁਣ ਆਪਾਂ ਇਹਨੂੰ ਇਹ ਚੋਂ ਕੱਢ ਲੈਂਦੇ ਆ ਜੀ। ਦੇਖੋ ਕਿੰਨਾ ਵਧੀਆ ਬਣ ਗਿਆ। ਇਹਨੂੰ ਠੰਡੇ ਠੰਡਾ ਹੋਣ 'ਚ ਲੱਗ ਜਾਣਗੇ ਪੰਜ ਸੱਤ ਮਿੰਟ ਹੁਣ। ਠੀਕ ਹੈ, ਠੰਡਾ ਹੋਣ ਦੋ। ਹਾਂਜੀ, ਦੇਖੋ ਆਪਣਾ ਢੋਕਲਾ ਠੰਡਾ ਹੋ ਗਿਆ ਤੇ ਆਪਾਂ ਇਹਨੂੰ ਇਸ ਤਰ੍ਹਾਂ ਕੱਟ ਕਰ ਲੈਂਦੇ ਆ। ਦੇਖੋ ਕਿੰਨਾ ਵਧੀਆ ਬਣਿਆ। ਮੈਂ ਤੁਹਾਨੂੰ ਕੱਟ ਕਰਕੇ ਦਿਖਾਉਣੀ ਆ। ਆ ਦੇਖੋ ਕਿੰਨਾ ਵਧੀਆ ਬਣਿਆ ਜੀ ਸਪੰਜੀ। ਤੇ ਆਪਾਂ ਬੱਚਿਆਂ ਨੂੰ ਦਿੰਨੇ ਆ ਹੁਣ ਖਾਣ ਲਈ। ਦੇਖੋ, ਆਪਾਂ ਇਹ 'ਚ ਕੱਢ ਲੈਂਦੇ ਆ ਪਲੇਟ 'ਚ। ਆਹ ਰੱਖ ਦਿੰਦੇ ਆ ਵੱਡਾ ਪੀਸ। ਦੇਖੋ ਜੀ ਕਿੰਨਾ ਵਧੀਆ ਬਣਿਆ ਜੀ ਢੋਕਲਾ। ਦੇਖੋ, ਫੁੱਲਿਆ ਫੁੱਲਿਆ ਜਮੀ ਸੌਫਟ ਜਿਹਾ। ਤੇ ਤੁਸੀਂ ਵੀ ਆਪਣੇ ਘਰੇ ਬਣਾਓ ਐਵੇਂ ਜਿਹਾ ਸਿੰਪਲ ਜਿਹਾ ਨਾਸ਼ਤਾ ਤੇ ਆਪਣੇ ਬੱਚਿਆਂ ਨੂੰ ਖਵਾਓ। ਮੈਂ ਤਾਂ ਚੱਲੀ ਸੁਪਰੀਆ ਹੋਰਾਂ ਦੇ ਨਾਸ਼ਤਾ। ਆ ਦੇਖੋ ਜੀ, ਦੋ ਥੈਲੇ ਕਣਕ ਦੇ ਜਿਹੜੇ ਮੈਂ ਲੈ ਕੇ ਆਈ ਹਾਂ ਅੱਜ ਸਾਰਾ ਦਿਨ ਲਾਈਨ 'ਚ ਲੱਗ ਕੇ। ਆ ਦੋ ਥੈਲੇ ਮੈਨੂੰ ਕਣਕ ਦੇ ਮਿਲੇ ਨੇ ਜੀ, ਠੀਕ ਹੈ। ਹਾਂਜੀ, ਦੇਖੋ ਜੀ, ਰਾਤ ਹੋ ਗਈ ਜੀ, ਸ਼ਾਮ ਦਾ ਟਾਈਮ ਹੋ ਗਿਆ, ਸੱਤ ਵੱਜ ਰਹੇ ਨੇ। ਤੇ ਅੱਜ ਮੈਂ ਸਵੇਰੇ ਢੋਕਲੇ ਦੀ ਰੈਸਪੀ ਬਣਾਈ ਸੀ ਜੀ, ਬੱਚੇ ਸਵੇਰੇ ਨਾਸ਼ਤਾ ਕਰਕੇ ਗਏ ਸੀ ਸਕੂਲ। ਤੇ ਉਸ ਤੋਂ ਬਾਅਦ ਜੀ ਮੈਂ ਬਲੌਗ ਨਹੀਂ ਬਣਾ ਪਾਈ, ਕਿਉਂਕਿ ਸਾਡੇ ਮਿਲ ਰਹੀ ਸੀ ਅੱਜ ਡਿਪੂ 'ਚ ਕਣਕ, ਤੇ ਮੈਂ ਕਣਕ ਲੈਣ ਚਲੀ ਗਈ ਜੀ। ਮੈਨੂੰ ਉੱਥੇ ਸਾਰਾ ਦਿਨ ਲੱਗ ਗਿਆ ਜੀ ਅੱਜ। ਮੈਂ ਬਾਰਾਂ ਵਜੇ ਤੋਂ ਲਾਈਨ 'ਚ ਲੱਗ ਕੇ ਮੈਨੂੰ ਸ਼ਾਮ ਨੂੰ ਪੰਜ ਵਜੇ ਮੇਰੀ ਪਰਚੀ ਕੱਟੀ ਜੀ ਕਣਕ ਦੀ, ਫੇਰ ਕਿਤੇ ਮੈਨੂੰ ਛੇ ਵਜੇ ਕਣਕ ਮਿਲੀ ਤੇ ਮੈਂ ਛੇ ਵਜੇ ਕਣਕ ਲੈ ਕੇ ਘਰੇ ਆਈ ਹਾਂ। ਤੇ ਮੈਂ ਬਹੁਤ ਥੱਕ ਗਈ ਸੀ ਆ ਕੇ, ਮੈਥੋਂ ਨਹੀਂ ਬਣਾਇਆ ਹੋਇਆ ਬਲੌਗ। ਤੇ ਹੁਣ ਮੈਨੇ ਰਾਈਸ ਤੇ ਦਾਲ ਬਣਾਈ ਹੈ ਜੀ ਸ਼ਾਮ ਨੂੰ, ਦਾਲ ਚੌਲ ਬਣਾਏ ਨੇ ਬੱਚਿਆਂ ਵਾਸਤੇ। ਤੇ ਮੈਥੋਂ ਖਾਣਾ ਨਹੀਂ ਬਣਿਆ, ਕੋਈ ਸਬਜ਼ੀ ਨਹੀਂ ਬਣੀ ਹੋਰ, ਮੈਨੇ ਦਾਲ ਚੌਲ ਹੀ ਬਣਾਤੇ। ਆਹ ਦੇਖੋ, ਇੱਧਰ ਬਣ ਰਹੇ ਨੇ ਚੌਲ, ਇੱਧਰ ਬਣ ਰਹੀ ਹੈ ਦਾਲ। ਮੈਂਨੇ ਅੱਜ ਦੋਏ ਕੁੱਕਰ ਗੈਸ ਤੇ ਰੱਖਤੇ, ਕਿਉਂਕਿ ਮੈਂ ਥੱਕ ਗਈ ਜੀ ਬਹੁਤ ਖੜੀ ਖੜੀ ਲਾਈਨ 'ਚ, ਬਹੁਤ ਭਕਾਈ ਹੋਈ ਜੀ ਅੱਜ। ਬਹੁਤ ਮੁਸ਼ਕਿਲ ਕਣਕ ਮਿਲੀ ਅੱਜ। ਪਤਾ ਨਹੀਂ ਕੀ ਰੂਲ ਕਰਤੇ ਸਰਕਾਰ ਨੇ, ਪਹਿਲਾਂ ਟੋਕਨ ਲੈਣੇ ਪੈਂਦੇ ਨੇ, ਪਹਿਲਾਂ ਟੋਕਨ ਮਿਲਦਾ ਜੀ, ਫਿਰ ਪਰਚੀ ਕੱਟਦੀ ਹੈ, ਦੋ ਵਾਰੀ ਲਾਈਨ 'ਚ ਲੱਗਣਾ ਪੈਂਦਾ ਤਾਂ ਕਿਤੇ ਕਣਕ ਮਿਲਦੀ ਹੈ। ਇਸ ਕਰਕੇ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੋਈ ਅੱਜ। ਮੈਨੂੰ ਕੀ ਸਾਰਿਆਂ ਨੂੰ ਹੋਈ ਜੀ, ਸਾਡੇ ਪਿੰਡ ਦਿਆਂ ਨੂੰ ਬਹੁਤ ਪਰੇਸ਼ਾਨ ਹੋਏ ਵਿਚਾਰੇ, ਬਜ਼ੁਰਗ ਵੀ ਬਹੁਤ ਔਖੇ ਖੜੇ ਰਹੇ ਲਾਈਨ 'ਚ ਲੱਗ ਕੇ। ਤੇ ਹਜੇ ਅੱਧਿਆਂ ਨੂੰ ਕਣਕ ਮਿਲ ਗਈ, ਅੱਧੇ ਰਹਿ ਗਏ, ਉਹਨਾਂ ਨੂੰ ਕੱਲ੍ਹ ਨੂੰ ਮਿਲੂਗੀ, ਠੀਕ ਹੈ। ਤੇ ਜੇ ਤੁਹਾਨੂੰ ਮੇਰਾ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇ ਤਾਂ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਨਵੇਂ ਹੋ ਜੀ, ਮੇਰਾ ਚੈਨਲ ਕਰ ਲਓ ਸਬਸਕ੍ਰਾਈਬ, ਠੀਕ ਹੈ। ਮੈਂ ਤੁਹਾਡੇ ਵਾਸਤੇ ਐਵੇਂ ਵਧੀਆ ਵਧੀਆ ਵੀਡੀਓ, ਵਧੀਆ ਰੈਸਪੀਆਂ ਲੈ ਕੇ ਆਉਂਗੀ। ਤੇ ਮੈਨੂੰ ਰੈਸਪੀ ਬਾਰੇ ਵੀ ਦੱਸਿਆ ਕਰੋ, ਜੇ ਤੁਹਾਨੂੰ ਕੋਈ ਨਿਊ ਰੈਸਪੀ ਚਾਹੀਦੀ ਹੈ ਤਾਂ ਮੈਨੂੰ ਕਮੈਂਟ ਕਰਿਆ ਕਰੋ, ਠੀਕ ਹੈ ਜੀ। ਆਪਾਂ ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ 'ਚ। Okay, bye.